ਪਸਮਿਆ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਹੈ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੈ ਕਿ ਹਰ ਕਿਸੇ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ, ਜਿੱਥੋਂ ਵੀ ਪਸ਼ੂ ਲੈਣਾ ਵਾ ਆਪਣੀ ਦੋ ਟਾਈਮ ਚਵਾਈ ਕਰਕੇ ਲਓ, ਆਪਣੀ ਸਮਝਣਾ ਆਪਣੀ ਜ਼ਿੰਮੇਵਾਰੀ ਤੇ ਰਹੋ, ਨਾ ਸਾਡੇ ਤੇ ਰਹੋ ਨਾ ਵਪਾਰੀ ਵੀਰ ਤੇ ਰਹੋ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9501296185।
ਤੇ ਅੱਜ ਪ੍ਰੇਮ ਸਿੰਘ ਜੀ ਹੋਣੀ ਕਹਿੰਦੇ ਸੀ ਰੇਟ ਬਹੁਤੇ ਛੋਟੇ ਛੋਟੇ ਪਾ ਦੇਣੇ ਆ।
ਮੈਂ ਨਾ ਨਿੱਕੇ ਨਿੱਕੇ ਪਾ ਦੇਣੇ ਵੀਰ ਜੀ ਅੱਜ ਰੇਟ ਤੇ।
ਅੱਛਾ,
ਅੱਜ ਮੈਂ ਨਾ ਉੜਦੀਆਂ ਵਾਲਾ ਕੰਮ ਹੀ ਕਰ ਦੇਣਾ ਅੱਜ।
ਠੀਕ ਆ।
ਮੈਂ ਨਾ ਤਾੜ ਤਾੜ ਜਾਣਗੀਆਂ ਮੈਂ ਨਾ ਵੇਖੀ ਜਾਇਓ ਬਸ ਤੁਸੀਂ।
ਪਹਿਲੇ ਪਹਿਲੇ ਫੋਨ ਤੇ ਹੀ। ਚਲੋ ਠੀਕ ਆ, ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਕਰੀਏ ਸ਼ੁਰੂਆਤ।
ਇਹ ਵੀਰ ਜੀ ਚੌਗੀ ਛਿੱਗੀ ਹੋ ਗਈ ਆ ਹੁਣ।
ਅੱਛਾ,
ਛਿੱਗੀ ਵਾਲਾ ਦੰਦ ਤੋੜਦਾ, ਆਪਾਂ ਚੌਗੀ ਵੀ ਨਹੀਂ ਕਹਿ ਸਕਦੇ, ਛਿੱਗੀ ਕਹਿ ਸਕਦੇ ਆ ਹੁਣ।
ਠੀਕ ਆ।
ਹਾਂਜੀ, ਪਹਿਲਾ ਸੂਆ ਝੋਟੀ ਜੀ, ਮਗਰ ਕੱਟੀ ਜੇ, ਪਰਸੋਂ ਦੀ ਸੂਈ ਵੀਰ ਜੀ।
ਪਹਿਲਾ ਸੂਆ, ਠੀਕ ਆ।
ਆਹ ਵੇਖੋ ਕੱਟੀ ਆ ਮਗਰ ਵੀਰ ਜੀ, ਸੱਜਰ ਸੂਈ ਬਿਲਕੁਲ, ਨਾੜੂ ਤੇ ਬੱਚਾ, ਤੋਕੜਾਂ ਵਾਲੇ ਭਾਅ ਕਰ ਦੇਣੇ ਆ ਸੱਜਰ ਮਈਆਂ ਦੇ ਅੱਜ।
ਤੇ ਠੀਕ ਆ, ਹਵਾਨਾ ਇਹਦਾ ਦੇਖ ਸਕਦੇ ਜੇ, ਅਜੇ ਤੇ ਬੋਲਾ ਹੀ ਹੋਣਾ ਫਿਰ ਇਹਦੇ ਕੋਲ।
ਥੱਲੇ ਵੇਖੋ ਕਿੰਜ ਲੱਗੇ ਆ ਥੱਲੇ। ਹਾਂਜੀ, ਬੌਲਾ ਹੀ ਵੀਰ ਜੀ ਇਹਦੇ ਥੱਲੇ 6 ਹੋ ਜੇ, 7 ਹੋ ਜੇ, 6 ਕਿਲੋ ਕੋਈ ਵੀਰ ਭਰਾ ਮੰਨ ਕੇ ਲਵੇ, ਪਾਈਆ ਖੰਡ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ।
ਠੀਕ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ।
ਹਾਂਜੀ, ਬਾਕੀ ਵੀਰ ਜੀ ਬੈਕ ਬੂਕ ਬਹੁਤ ਜ਼ਿਆਦੀ ਹੈ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਤੁਹਾਨੂੰ ਪਤਾ ਹੈ ਜਿਹੜੇ ਇਲਾਕੇ ਜਾਣੀ ਆ ਨਾ, ਉੱਥੇ ਇਹਨਾਂ ਵੱਧ ਕੱਢਣਾ ਹੀ ਕੱਢਣਾ ਵਾ।
ਅੱਛਾ।
ਇਹ ਜਾਣੀ ਆ ਮਾਲਵੇ ਇਲਾਕੇ, ਸਿੱਧੀ ਗੱਲ ਆ।
ਅੱਛਾ।
ਤੇ ਉੱਥੇ ਤੁਹਾਨੂੰ ਪਤਾ ਇਹਨਾਂ ਕੱਢਣਾ ਹੀ ਕੱਢਣਾ ਦੁੱਧ। ਉੱਥੇ ਖੁਰਾਕ ਸਾਡੇ ਇੱਧਰ ਵਾਂਗੂ ਥੋੜਾ ਵੀ ਖੁਰਾਕ ਘੱਟ ਪਾਉਣੀ ਆ, ਉੱਧਰ ਤੁਹਾਨੂੰ ਪਤਾ ਖੁਰਾਕ ਪੈਂਦੀ ਖੁੱਲੀ।
ਠੀਕ ਆ।
ਦਿਹਾੜੀ ਦਾ ਡੰਗਰ ਨੂੰ 8 ਕਿਲੋ ਵੀਰ ਆਪਣੇ ਖੜਦੇ ਆ ਨਾ ਮਾਲ, 8 ਕਿਲੋ ਦਿਹਾੜੀ ਦਾ ਉਹ ਵੰਡ ਪਾਉਂਦੇ ਆ।
ਅੱਛਾ।
ਤੇ ਸਾਡੇ ਇੱਧਰ ਤੁਹਾਨੂੰ ਪਤਾ 2 ਦਿਨਾਂ ਦਾ 8 ਕਿਲੋ ਪੈਂਦਾ।
ਠੀਕ ਆ।
ਹਾਂਜੀ, ਜਦੋਂ ਦਿਹਾੜੀ ਦਾ 8 ਕਿਲੋ ਵੰਡ ਪੈਣਾ ਡੰਗਰ ਨੂੰ ਤੇ ਆਪੇ ਡੰਗਰ ਨੇ ਮਾਰਨੀਆਂ ਬੜਕਾਂ।
ਤੇ ਚਲੋ ਫਿਰ ਤੋਰੋ ਹੈ ਕਰੀ ਨਾ।
ਹਾਂਜੀ, ਬਾਕੀ ਛੋਟੇ ਸਿੰਗ ਦੀ ਵੀਰ ਜੀ ਝੋਟੀ ਆ, ਪਹਿਲਾ ਸੂਆ ਝੋਟੀ ਵੇਖੋ ਕਿੱਡੀ ਸੋਹਣੀ।
ਹਾਂਜੀ।
ਬਾਕੀ ਵੀਰਾਂ ਦੀ ਵੀਰ ਜੀ ਡਿਮਾਂਡ ਆਉਂਦੀ ਥੋੜੀ ਜੀ ਵੀ ਝੋਟੀ ਨਵੀਂ ਹੋਵੇ, ਚੰਗੀ ਹੋਵੇ, ਸੋਹਣੀ ਹੋਵੇ ਤੇ ਸੱਜਰ ਭਾਅ ਵੀ ਜਾਇਜ਼ ਹੋਵੇ ਤੇ ਝੋਟੀ ਵੀ ਚੰਗੀ ਹੋਵੇ ਤੇ ਸੂਈ ਵੀ ਸੱਜਰ ਹੋਵੇ।
ਤੇ ਭਾਅ ਚ ਚਲੋ ਫਿਰ ਲੈ ਜਾ।
ਹੈਲੋ। ਬਾਕੀ ਵੀਰ ਜੀ ਹਾਈਟ ਹੂਟ ਚ ਬਹੁਤ ਹੈ ਝੋਟੀ ਜਿੰਨੀ ਵੀ ਹੈਗੀ ਸਫਾਈਆਂ।
ਚਲੋ ਪਹਿਲਾਂ ਦੇ ਹਿਸਾਬ ਨਾਲ ਚਲੋ ਠੀਕ ਆ, ਬਹੁਤੀ ਵੱਡੀ ਵੀ ਨਹੀਂ ਕਹਿ ਸਕਦੇ ਤੇ ਬਹੁਤੀ ਛੋਟੀ ਨਹੀਂ ਵੀ ਚਲਾ ਜਾ ਮੇਲੇ ਜਿਹੜਾ ਪਹਿਲਾਂ ਦੇ ਹਿਸਾਬ ਨਾਲ ਚਲੋ ਠੀਕ ਆ ਜਿਹੜੀ।
ਹਾਂਜੀ ਹਾਂਜੀ, ਅਜੇ ਤੇ ਵੀਰ ਜੀ ਕੱਦ ਕਰਨਾ ਵਾ ਝੋਟੀ।
ਬਾਕੀ ਵੀਰ ਜੀ ਮਾੜੀਆਂ ਧਾਰਾਂ ਮਰਵਾ ਦਈਏ।
ਚਲੋ ਦਿਖਾ ਦਈਏ।
ਇਹ ਪਤਾ ਕੀ ਚੱਕਰ ਹੈ, ਮਾੜਾ ਜਿਹਾ ਨਾਲ ਪਹਾੜਾ ਲੈਂਦੀ, ਜੇ ਕਿਸੇ ਨੇ ਪਹਾੜਾ ਨਹੀਂ ਨਾ ਪਾਉਣਾ, ਫਿਰ ਰੱਸੀ ਪਾ ਲੇ ਕੋਈ ਅਗਲੀਆਂ ਲੱਤਾਂ ਨੂੰ, ਫਿਰ ਨਹੀਂ ਹਿਲਦੀ।
ਹਾਂਜੀ, ਅੱਛਾ, ਠੀਕ ਹੈ।
ਇਹ ਵੀ ਚੋਣ ਲੱਗਿਆ ਨਹੀਂ ਹਿੱਲੂਗੀ, ਤੇ ਇਹ ਵੀ ਜਦੋਂ ਬੱਚਾ ਛੱਡੀਦਾ ਫਿਰ ਮਾੜਾ ਜਿਹਾ ਪਹਾੜਾ ਲੈਂਦੀ ਆ। ਇਹ ਵੀ ਦਿਹਾੜੀ ਡੰਗ ਕਰੂ, ਦਿਹਾੜੀ ਡੰਗ ਕਰੂਗੀ, ਹਟ ਜੂਗੀ ਵੀਰ ਜੀ।
ਤੋਰੋ ਹੈ, ਉਹ ਬੱਚਾ ਛੱਡ ਦਿਓ ਇੱਕ ਵਾਰੀ, ਇੱਕ ਵਾਰੀ ਪਤਾ ਲੱਗ ਜਾਊਗਾ ਕਿੱਦਾਂ ਕਰਦੀ ਆ।
ਹਾਂਜੀ ਹਾਂਜੀ ਹਾਂਜੀ। ਪਹਾੜਾ ਲੈਂਦੀ, ਪਹਾੜਾ ਲੈਂਦੀ ਆ ਵੀਰ ਜੀ ਨਾ।
ਹੁਣ ਜਿਸ ਤਰ੍ਹਾਂ ਗਾੜੀ ਪਹਾੜਾ ਪਾਤਾ ਥੋੜਾ ਕੁ।
ਹਾਂਜੀ ਹਾਂਜੀ ਹਾਂਜੀ। ਤੇ ਜੇ ਪਹਾੜਾ ਨਹੀਂ ਕਿਸੇ ਵੀਰ ਭਰਾ ਨੇ ਪਾਉਣਾ, ਫਿਰ ਰੱਸੀ ਪਾ ਲੇ ਅਗਲੀਆਂ ਲੱਤਾਂ ਨੂੰ, ਹਿੱਲੂਗੀ ਨਾ ਵੀਰ ਜੀ ਅਗਲੀਆਂ ਲੱਤਾਂ ਨੂੰ।
ਹਾਂਜੀ, ਠੀਕ ਹੈ ਜੀ,
ਇਹ ਦਿਹਾੜੀ ਡੰਗ ਕਰੂਗੀ, ਫਿਰ ਹਟ ਜੂ, ਰਾਸੇ ਪੈ ਜਾਣੇ ਆ।
ਠੀਕ। ਤੇ ਮਿਲਦੀ ਇਸ ਤਰ੍ਹਾਂ ਬੱਚੇ ਤੇ ਹੀ ਆ।
ਮੈਂ ਨਾ ਇੰਜੀ ਵੀਰ ਜੀ ਬੱਚੇ ਤੇ
ਮੈਂ ਤੁਹਾਡੇ ਸਾਹਮਣੇ ਚੋ ਲੈਣੀ।
ਥਣ ਥੁਣ ਬਹੁਤ ਸੋਹਣਾ ਵੀਰ ਜੀ ਕੱਢਦੀ ਝੋਟੀ।
ਠੀਕ ਹੈ,
ਹਾਂਜੀ, ਸੂਆ ਪਹਿਲਾ ਪਰ ਕੰਮ ਇਹਦੇ ਦੂਜਿਆਂ ਵਾਲੇ ਆ।
ਲਓ ਜੀ ਫਿਰ।
ਠੀਕ ਹੈ।
ਹਾਂਜੀ,
ਤੇ ਆਹ ਦੇਖ ਸਕਦੇ ਥਣ, ਥਣ ਵੀ ਇਹਦੇ ਹੱਥ 'ਚ ਹੋਣ ਵਾਲੇ ਪੂਰੇ।
ਥਣ ਵੇਖੋ ਵੀਰ ਜੀ ਕੱਢਿਆ, ਇਹ ਨਹੀਂ ਨਿੱਕੀ ਨਿੱਕੀ ਪੂਰੇ ਥਣ ਮੋਟੇ।
ਇਹ ਨੀ ਵੀ ਲੱਤਾਂ ਬਹੁਤੀਆਂ ਮਾਰੂਗੀ ਵੀ, ਲੱਤਾਂ ਮਾਰੂਗੀ।
ਵੇਖੋ ਵੀਰ ਜੀ, ਚਵਾਈ ਚੁਈ ਬਹੁਤ ਸੋਹਣੀ ਆ। ਆ ਵੇਖ,
ਬਾਕੀ ਉਤਰ ਹੈਗੀ ਸੀਲ ਲੱਗ ਆ, ਔਲ ਊਲ ਨਹੀਂ ਕਰਦੀ ਕੋਈ ਵੀ।
ਸੀਲਸ ਲੱਗ ਵੀਰ ਜੀ। ਨਾ ਨਾ, ਥਣਾਂ ਨੂੰ ਵੀਰ ਜੀ ਤੇਲ ਤੂਲ ਮੱਥ ਲੱਗਾ ਵਾ,
ਹੁਣ ਇਹ ਤੇਲ ਤੂਲ ਮਲਿਆ ਥਣਾਂ ਨੂੰ, ਉਹਦੇ ਕਰਕੇ ਥੋੜਾ ਜਿਹਾ ਹੱਥ ਤਿਲਕਦਾ ਵਾ।
ਹੱਥ ਤਿਲਕਦਾ ਥਣਾਂ ਤੋਂ।
ਅਜੇ ਹੁਣ ਆਪ ਵੀ ਤੇਲ ਮਲਿਆ ਜਿਹੜਾ ਵੀਰ ਜੀ ਨੇ, ਵੀਰ ਜੀ ਦੇ ਹੱਥਾਂ ਨਾਲ ਤੇਲ ਜਿਹੜਾ ਲੱਗਾ।
ਹਾਂਜੀ,
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੇਖ ਲਓ ਵੀਰ ਜੀ, ਇਹਨੇ ਪਸਮ ਕੇ ਥਣ ਥੁਣ ਕਿੱਡਾ ਸੋਹਣਾ ਕੱਢਿਆ ਜਾ। ਵੇਖੋ, ਆਹ ਵੇਖੋ, ਥਣ ਥੁਣ ਗਿੱਠ ਗਿੱਠ ਤੇ ਲਾ ਜਾਂਦੀ ਝੋਟੀ ਥਣ।
ਹਾਂਜੀ ਹਾਂਜੀ, ਠੀਕ ਆ।
ਬਾਕੀ ਜਿਹੜੇ ਭਰਾ ਵੀਰ ਭਰਾ ਨੇ ਸੇਵਾ ਸੂਵਾ ਵਾਲਿਆ ਲੈ ਗਿਆ ਕੋਈ ਚੰਗਾ।
ਹਾਂਜੀ
ਬਾਕੀ ਵੀਰ ਜੀ ਉੱਚੀ ਪੂਛ ਦੀ ਜੇ, ਪੂਛ ਲੰਡੀ ਨਹੀਂ ਜੇ।
ਹਾਂ, ਹਾਂਜੀ ਹਾਂਜੀ
ਆਪਾਂ ਵੱਡੀ ਵੀ ਚੈੱਕ ਕਰਾਂ ਝੋਟੀ ਵੇਚੀ ਸੀ ਆ, ਥੋੜੇ 20-25 ਦਿਨ ਹੋ ਗਏ ਆ, ਤੇ ਉਹ ਵੀ ਪੂਛ ਉੱਚੀ ਦੀ।
ਹਾਂਜੀ।
ਕਈ ਮੱਝਾਂ ਪੂਛ ਉੱਚੀ ਦੀਆਂ ਹੁੰਦੀਆਂ ਵਾ।
ਤੇ ਮੁੱਲ ਕਰੀਏ ਇਹਦਾ ਜਾਇਜ਼ ਜਿਹਾ ਫਿਰ ਕਿੰਨਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ, 50 ਦੀ ਦੇ ਦਈਏ,
ਕਰਦੀ ਹੈ ਵਿੱਚ ਮਾਨਤਾਨ ਕੋਈ?
ਤੁਸੀਂ ਕਰ ਦਿਓ,
ਦੋ ਹੀ ਛੱਡ ਦਈਏ।
ਧੱਕਾ ਹੋਣਾ ਜੀ ਵੀਰ ਜੀ।
ਨਹੀਂ ਜਾਂਦੀ ਹੈ 48 ਦੀ।
48 ਦੀ ਵੀਰ ਜੀ ਪੂਰੇ ਦੇ ਦਾਂਗੇ, ਪਰ ਛੋਟ ਹੀ ਹੋਣੀ ਵਿੱਚੋਂ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਇੰਨਾ ਕਿ 9 ਕਿਲੋ 10 ਕਿਲੋ ਚਵਾਈ ਜਾਊਗੀ। ਹੁਣ ਜਿਹੜਾ ਮੌਕੇ ਤੇ ਆ ਵੀਰ ਜੀ, ਉਹ ਆਪਾਂ ਦੱਸਦੇ ਆ।
ਚਲੋ 8 ਵੀ ਦਈ ਜਾਵੇ ਤੇ ਬੜਾ ਆ। ਠੀਕ ਆ।
ਬਾਕੀ ਵੀਰ ਜੀ ਨਵੀਂ ਝੋਟੀ ਆਉਣ ਵੀ ਇੰਨੇ ਦਾ ਕੀ ਰਿਹਾ ਵਾ ਜੇ ਹਿਸਾਬ ਲਾਈਏ ਤੇ।
ਹਾਂਜੀ, ਠੀਕ ਆ।
ਹਾਂਜੀ, ਬਾਕੀ ਸੀਲ ਸਲੱਗ ਝੋਟੀ ਆ।
ਤੇ ਹੁਣ ਆਹ ਥੋੜੀ ਉੱਚੇ ਬੱਚੇ ਦੀ ਆ।
ਹਾਂਜੀ,
ਤੇ ਇਹਦਾ ਹਵਾਨਾ ਥੱਲਿਆਂ ਦੇਖ ਸਕਦੇ, ਇਹ ਵੀ ਕਾਫੀ ਸਫਾਈ ਜਾਂ ਜਿੰਨੀ ਵੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਦੁੱਧ ਆ ਨਾ, 8 ਕਿਲੋ ਕੰਡੇ ਵਾਲਾ ਹੋਊਗਾ ਹੁਣ।
ਹਾਂਜੀ, ਪੱਕਾ ਦੁੱਧ ਹੈਗਾ 8 ਕਿਲੋ।
ਮੈਂ ਨਾ 8 ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ ਤੇ।
ਤੇ ਚਲੋ ਖੋਲੋ ਫਿਰ ਤੋਰ ਦੋ।
ਬਾਕੀ ਤੁਹਾਨੂੰ ਪਤਾ ਮਾਲ ਤੇ ਵੇਚੀਦਾ ਐਂ ਜੀ, ਭੈਣ ਭਰਾ ਖੜਦੇ ਆ ਤੇ ਆਪਣਾ ਦੁੱਧ ਅੱਧਾ ਅੱਧਾ ਕਿਲੋ ਵੱਧ ਨਿਕਲਦਾ ਅਗਲੇ ਦੇ ਘਰ ਜਾ ਕੇ।
ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ?
ਕੱਟੇ ਤੇ ਵੀਰ ਜੀ ਦੋਵੇਂ ਟਾਈਮ ਹੀ।
ਇਹਦਾ ਖੋਖ ਲੱਥ ਗਿਆ ਇੱਕ ਪਾਸੇ ਦਾ।
ਉਹ ਵੀਰ ਜੀ ਪਿਆ ਵਾ, ਖੋਖ ਲੱਥ ਗਿਆ। ਆਹ ਵੇਖੋ, ਆ ਗੱਡੀ 'ਚ ਰਾਤੀ ਆਈ ਆ ਤੇ ਗੱਡੀ 'ਚ ਹੀ ਲੱਥ ਗਿਆ।
ਅੱਛਾ, ਖੋਖ ਪਿਆ ਕੋਲ ਹੀ।
ਹਾਂਜੀ, ਕੋਲ ਹੀ ਆ ਵੀਰ ਜੀ ਖੋਖ ਆ ਥੋੜੇ।
ਉਹ ਕੋਲ ਹੀ ਆ।
ਸਿੰਗ ਤੋਂ ਲੱਥ ਗਿਆ ਵਾ ਜਿਹੜਾ, ਹੁਣੇ ਦਿਖਾ ਦਿੰਦੇ ਤੁਹਾਨੂੰ। ਆਹ ਦੇਖ ਸਕਦੇ
ਆਹ ਵੇਖੋ ਵੀਰ ਜੀ, ਇਹ ਵੀਰ ਜੀ ਸੁੱਕ ਗਿਆ ਤੇ ਡਾਕਟਰ ਗਿਆ ਸੀ ਕਿਤੇ ਕੰਮ ਤੇ ਉਹ ਆਂਦਾ ਸੀ ਮੈਂ ਪਾ ਦਿੰਨਾ।
ਕਈ।
ਜੇ ਡਾਕਟਰ ਆ ਗਿਆ ਤੇ ਫਿਰ ਪਵਾ ਦਾਂਗੇ ਖੋਖ, ਨਹੀਂ ਤੇ ਕੋਈ ਵੀਰ ਭਰਾ ਲੈ ਜੇ ਨਾਲ ਖੋਖ ਤੇ ਕਿਸੇ ਡਾਕਟਰ ਕੋਲ ਪਵਾ ਲੇ।
ਅੱਛਾ ਅੱਛਾ, ਠੀਕ ਹੈ, ਠੀਕ ਆ। ਇਹ ਸੈੱਟ ਹੋ ਜਾਣਾ ਕਿਉਂਕਿ ਪੂਰਾ ਦਾ ਪੂਰਾ ਲੱਥਾ ਵਾ, ਜੇ ਕਿਸੇ ਨੇ ਪਾਉਣਾ ਹੋਊਗਾ ਪੈ ਵੀ ਜਾਊਗਾ। ਕਈ ਵਾਰੀ ਲਾਉਣ ਚੜਾਉਣ ਲੱਗਿਆ ਕਈ ਵਾਰੀ ਕਈ ਵਾਧੇ ਘਾਟੇ ਹੋ ਜਾਂਦੇ।
ਬਾਕੀ ਵੀਰ ਜੀ ਉਹ ਵੀ ਸਿੰਗ ਕੁੰਡਾ ਜੇ ਤੇ ਇਹ ਵੀ ਕੁੰਡਾ ਜੇ। ਹਾਂਜੀ, ਪੂਰਾ ਖੋਖ ਪਾਉਂਦਾ ਵਾ ਵਿੱਚ, ਪਰ ਡਾਕਟਰ ਨੇ ਜਿਹੜਾ ਪਾਇਆ ਉਹ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ, ਥਣ ਤੇ ਲੱਖ ਰੁਪਈਏ ਵਾਲੀ ਮਹੀਂ ਵਾਂਗ ਲੱਗਾ ਤੇ।
ਠੀਕ ਹੈ ਜੀ। ਤੇ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਾਂਜੀ ਤੁਹਾਨੂੰ
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ,
ਕਿੰਨਾ
ਮੜੀਆਂ ਧਾਰਾਂ ਨਾ ਮਰਵਾ ਦਈਏ ਵੀਰ ਜੀ ਦੀਆਂ ਪਹਿਲਾਂ।
ਦਿਖਾ ਦਿਓ।
ਹਾਂ, ਆਹ ਫੜਿਓ।
ਆਹ ਦੇਖ ਸਕਦੇ ਜੀ, ਇਹਦਾ ਵੀ ਕਹਿੰਦੇ ਕਿ ਚਵਾ ਜਿਹੜਾ ਦਿਖਾ ਹੀ ਦਈਏ। ਤੇ ਆਹ ਥਣ ਦੇਖ ਸਕਦੇ ਇਹਦੇ ਵੀ, ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਥਣ ਥੁਣ ਵੇਖੋ ਵੀਰ ਜੀ ਦਾ, ਵੇਖੋ ਵੀਰ ਜੀ ਚਵਾਈ,
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਆਪਾਂ।
ਚਵਾਈ ਤੇ ਬੜੀ ਘੈਂਟ ਆ, ਚਵਾਈ ਝੋਟੀ ਨੂੰ ਵੀ ਘੈਂਟ ਆ, ਇਹਨੂੰ ਵੀ ਘੈਂਟ ਆ।
ਠੀਕ ਹੈ ਜੀ,
ਵੇਖੋ ਵੀਰ ਜੀ,
ਚਲੋ ਦੱਸੀਏ ਮੁੱਲ ਫਿਰ ਇਹਦਾ ਆਪਾਂ।
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ, 55 ਦੇ ਦਈਏ।
ਕਿੰਨਾ? 55 ਦੀ ਨਾ ਦਈਏ।
ਬਾਕੀ ਵੀਰ ਜੀ ਸੱਜਣਾ ਝੋਟੀਆਂ ਤੇ 8-8 ਕਿਲੋ ਦੁੱਧ ਦਈਆਂ ਦੇਣ ਤੇ। ਹਾਂਜੀ,
ਲੋਕੀ ਕਹਿੰਦੇ ਪ੍ਰੇਮ ਸਿੰਘ ਦੇ ਅੱਡੇ ਤੋਂ ਮਾਲ ਸਸਤਾ ਮਿਲਦਾ ਤੇ ਤੁਸੀਂ ਮਹਿੰਗਾ ਕਰੀ ਜਾਂਦੇ ਜੇ। ਫਿਰ
ਨਹੀਂ ਫਿਰ ਤੁਸੀਂ ਕਰ ਲਓ ਜੇ ਕਹਿੰਦੇ ਤੇ ਵੀਰ ਭਰਾ।
ਇੱਕੋ ਗੱਲ ਕਰਦੀ ਹੈ ਫਿਰ, ਯੈਸ ਨੋ ਹੀ।
ਹਾਂਜੀ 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 ਹਾਂਜੀ।
ਇਹਦਾ ਵੀ ਛੱਡੀਏ ਦੋ ਹੀ 50 ਚੋਂ।
50 ਚ ਭਾਜੀ 8000 ਦਾ ਫਰਕ ਜੇ, 7 ਦਾ।
ਹਾਂਜੀ, ਕੋਈ ਗੱਲ ਨਹੀਂ, ਏਡੇ ਕੁ ਫਰਕ ਦੀ ਕਿਹੜੀ ਗੱਲ ਹੁੰਦੀ ਆ।
ਚਲੋ ਵੀਰ ਜੀ ਕੋਈ ਗੱਲ ਨਹੀਂ, ਦੇ ਦਾਂਗੇ ਫਿਰ।
ਜਾਂਦੀ ਆ ਵੀ 48 ਦੀ ਉਹ, ਕੋਈ ਨਹੀਂ।
ਹੋਰ ਧੱਕਾ ਜਾਣਾ ਜੇ ਇੰਨੇ ਦਾ, ਪਰ ਜਾਣ ਦੋ, ਅੱਜ ਪਰਸੋਂ ਫੇਰ ਵੀਡੀਓ ਪਾਉਣੀ ਆ, ਮਾਲ ਬਾਹਰ ਲਿਆ ਐਡਵਾਂਸ ਹੀ।
ਠੀਕ ਆ, 48 ਦੀ ਉਹ ਤੇ 48 ਦੀ ਆ, ਜਿਹੜੀ ਮਰਜ਼ੀ ਕੋਈ ਲੈ ਜੇ।
ਹਾਂਜੀ ਹਾਂਜੀ, 48 ਦੀ ਇਹ। ਹਾਂਜੀ ਹਾਂਜੀ
ਤੇ ਹੁਣ ਇੱਕ ਆ ਜਿਹੜੀ ਆ ਤੋਕੜ ਗੱਭਣ ਆ, ਇਹ ਵੀ ਛੋਟੇ ਸਿੰਗ ਦੀ ਆ ਜਿਹੜੀ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਵੀਰ ਜੀ, ਇਹ ਅੱਠਾਂ ਤੋਂ ਥੋੜੀ ਬਹੁਤੀ ਅੰਦਰ ਹੋਊਗੀ, ਬਾਕੀ ਇਹ ਨਹੀਂ ਅੱਠਾਂ ਦੀ ਆਖਿਆ ਤੇ ਛੇਆਂ ਦੀ ਨਿਕਲੂਗੀ, ਉਹ ਕੰਮ ਨਹੀਂ ਵੀਰ ਜੀ ਹੈਗੇ।
ਅੱਛਾ ਅੱਛਾ, ਠੀਕ ਹੈ।
ਜੇ ਅੱਠਾਂ ਦੀ ਆਖਿਆ, ਅੱਠਾਂ ਤੋਂ ਥੋੜੀ ਬਹੁਤੀ ਅੰਦਰ ਨਿਕਲ ਸਕਦੀ ਹੈ, ਸੱਤਾਂ ਤੋਂ ਬਾਹਰ ਹੋਊਗੀ।
ਅੱਛਾ, ਠੀਕ ਆ।
ਹਾਂਜੀ, ਉਹੋ ਜਿਹੇ ਕੰਮ ਨਹੀਂ ਵੀਰ ਜੀ, ਜਿਹੜਾ ਮਰਜ਼ੀ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਖੜੇ।
ਤੇ ਦੁੱਧ?
ਬਾਕੀ ਆਪਾਂ ਇੱਕ ਦਿਨ ਤੱਕ ਜਾਂਦੇ ਆ ਕੋਈ ਜਾ ਕੇ ਚੈੱਕ ਕਰਾ ਲੇ, ਗਰੰਟੀ ਦਾਂਗੇ ਇੱਕ ਦਿਨ ਦੀ।
ਅੱਛਾ,
ਜਾ ਕੇ ਕੋਈ ਵੀਰ ਭਰਾ ਆਪਣੇ ਡਾਕਟਰ ਕੋਲ ਚੈੱਕ ਕਰਾ ਲੇ, 7 ਮਹੀਨਿਆਂ ਦੀ ਹੋਊਗੀ, ਰੱਖ ਲੈਣੇ ਤੇ ਰਹਿਣ ਦੇ।
ਠੀਕ ਆ, ਠੀਕ ਹੈ।
ਹਾਂਜੀ, ਜੇ ਇੱਥੇ ਕਿਸੇ ਨੇ ਡਾਕਟਰ ਨਾਲ ਲਿਆਉਣਾ, ਇੱਥੇ ਲੈ ਆਵੇ।
ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਆ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਹੁਣ ਤੁਹਾਨੂੰ ਪਤਾ 8 ਮਹੀਨੇ ਦੀ ਗੱਭਣ ਹੈ, ਮਗਰ 2 ਮਹੀਨੇ ਰਹਿ ਗਏ ਆ।
ਹਾਂਜੀ।
ਹੁਣ ਵੀਰ ਜੀ ਇਹਦੇ ਕੋਲ 2.5-3 ਕਿਲੋ ਹੀ ਹੋਣਾ ਜੀ।
ਤੇ ਇਹਨੇ ਸੱਜਰ ਨੇ ਤੇ ਦੁੱਧ ਚੰਗਾ ਕੱਢਿਆ।
ਸੱਜਰ ਨੇ ਵੀਰ ਜੀ ਨੇ 14 ਕਿਲੋ ਦੁੱਧ ਚਵਾਇਆ। ਵੇਖੋ ਮਿਲਕ ਵੇਨ ਵੇਖੋ ਲੱਗੀ ਵੀਰ ਜੀ।
ਹਾਂਜੀ, ਉਹ ਦੇਖ ਸਕਦੇ।
ਆਹ ਵੇਖੋ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਵਾ। ਬਾਕੀ ਵੀਰ ਜੀ ਹੁਣ ਇਹਨੂੰ ਮਾਸਾ ਕੁ ਭਾੜਾ ਪਾਓ ਤੇ ਇੰਜ ਹੀ ਮਿਲ ਪੈਂਦੀ ਹੈ ਵੀਰ ਜੀ।
ਚਲੋ ਖੋਲੋ। ਹਾਂਜੀ। ਠੀਕ ਹੈ, ਹੁਣ ਤੇ ਇੱਕ ਹਿਸਾਬ ਦੇ ਦੁੱਧੋਂ ਭੱਜਣ ਹੀ ਦਈ ਆਗੇ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਵੱਡੀ ਝੋਟੀ ਹੈ, ਕਿਹੜੀ ਵੀ ਛੋਟੀ ਹੈ, ਵੇਲ ਪੂਰੀ ਚੰਗੀ।
ਬੇਲ ਚੰਗੀ ਆ। ਚਲੋ ਇਹਦੀ ਕੱਦ ਬਹੁਤਾ ਉੱਚਾ ਨਹੀਂ ਆਪਾਂ ਕਹਿ ਸਕਦੇ, ਪਰ ਜਿਹੜੀ ਬੇਲ 'ਚ ਆ ਜਿਹੜੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਬਾਕੀ ਵੀਰ ਜੀ ਛੋਟੇ ਸਿੰਗ ਦੀ ਝੋਟੀ ਆ, ਵੇਖੋ ਸਿੰਗ ਸੁੰਗ ਛੋਟਾ ਲੱਗਾ।
ਚਲੋ ਲੈ ਜਾ, ਲੈ ਜਾ।
ਬਾਕੀ ਵੀਰ ਜੀ ਇਹਦਾ ਵੀ ਤੋਕੜਾਂ ਵਾਲਾ ਮੁੱਲ ਹੀ ਕਰਨਾ।
ਤੇ ਇਹਦਾ ਫਿਰ ਮੁੱਲ
ਇਹ ਵੀਰ ਜੀ ਦੇ ਦਈਏ 60 ਦੀ,
ਕਰ ਦਈਏ ਵਿੱਚ ਮਾਨਤਾ ਨਾ, ਆਪ ਹੀ ਕਰ ਦੋਗੇ?
ਤੁਸੀਂ ਕਰਨਾ ਵੀਰ ਜੀ,
ਨਹੀਂ, ਤੁਸੀਂ ਸਾਡੇ ਤੇ ਖਲੋਣਾ ਨਹੀਂ ਨਾ, ਤੁਸੀਂ ਆਪਣੀ ਮਰਜ਼ੀ ਕਰਨੀ।
ਤੁਸੀਂ ਫਿਰ ਆਪਣੀ ਮਰਜ਼ੀ ਨਾਲ ਅੱਜ ਕਰ ਦਿਓ ਵੀਰ ਜੀ।
ਨਹੀਂ ਜੀ, ਅੱਜ ਕਰ ਦੋ ਪ੍ਰੇਮ ਸਿੰਘ ਜੀ, ਤੁਸੀਂ ਕਰ ਦੋ ਫਿਰ।
ਪਹਿਲਾਂ ਪੁੱਛ ਲਓ ਮੁੰਡੇ ਨੂੰ ਕੀ ਆਂਦਾ, ਮੈਂ ਆਪੇ ਆਪੇ ਕਰ ਲੈਣਾ ਮਰਜ਼ੀ।
ਆਹ ਵੇਖੋ ਵੀਰ ਜੀ, ਐਂ ਜੀ ਬਸ ਐਂ ਜੀ, ਆਹ ਵੇਖੋ ਇਹ ਫਰਿੱਜਾਂ ਆ ਤੇ ਠੰਡੀਆਂ।
ਅੱਛਾ, ਠੀਕ ਆ। ਇਹ ਅੱਛਾ
ਇਹ ਫਰਿੱਜਾਂ ਵਾ, ਜਦੋਂ ਪ੍ਰਾਹੁਣਾ ਕੋਈ ਆਵੇ
ਆਹ ਵੇਖੋ,
ਅੱਛਾ,
ਉਦੋਂ ਹੀ ਦੁੱਧ ਕੱਢ ਕੇ ਤੇ ਲੈ ਜੇ।
ਆਹ ਵੇਖੋ ਵੀਰ ਜੀ,
ਠੀਕ ਆ। ਹਾਂ, ਦੇਖ ਸਕਦੇ ਜੀ ਪਿਛਲੇ ਥਣਾਂ।
ਇਹਦੀਆਂ ਵੀ ਮਰਵਾ ਦਈਏ, ਇਹ ਕਿਉਂ ਪਿੱਛੇ ਰਹਿ ਜੇ ਵਿਚਾਰੀ।
ਠੀਕ ਆ,
ਹਾਂਜੀ, ਬਾਕੀ ਵੀਰ ਜੀ ਇਹ FD ਆ।
ਠੀਕ ਆ।
ਹਾਂਜੀ, ਮਹੀਨੇ ਮਗਰ ਰਹਿ ਗਏ 2 FD ਚ।
ਚਲੋ ਦੱਸੀਏ ਪ੍ਰੇਮ ਸਿੰਘ ਜੀ ਕਿੰਨੇ ਦੀ ਫਿਰ
ਹਾਂਜੀ,
ਚਲੋ ਵੀ ਦੱਸੋ ਵੀ।
ਕਰੋ ਫਿਰ ਜੱਸ ਨੂੰ।
60 ਦੀ ਦੇ ਦਈਏ,
ਨਹੀਂ, 60 ਚੋਂ ਕਿੰਨਾ ਕਰੀਏ?
5 ਛੱਡੀਏ ਵੀਰ ਜੀ, 55 ਦੀ ਦੇ ਦਈਏ।
ਅੱਛਾ, 55 ਦੀ। ਪ੍ਰੇਮ ਸਿੰਘ ਜੀ ਕਰਨਾ ਤੁਸੀਂ ਕੋਈ
ਹਾਂਜੀ, ਤੁਸੀਂ ਹੁਣ ਕਰੋ।
ਸ਼ਾਹ ਜੀ, ਇਹ ਜੋ ਮਰਜ਼ੀ ਆ ਕੇ 50,000 ਦੀ ਦਾਂ।
50,000 ਦੀ?
ਹਾਂਜੀ, ਹੁਣ ਤੁਸੀਂ ਆਪਣੀ ਮਰਜ਼ੀ ਕਰ ਲਓ ਜਰਾ, ਤੁਸੀਂ ਨਾ ਰਹਿ ਜਿਓ ਕਿਤੇ।
ਤੇ ਇਹ ਵੀ ਫਿਰ 48 ਦੀ ਜਾਂਦੀ ਹੈ ਕਿ ਇਹ ਵੀ ਫਿਰ ਅੱਜ
ਠੀਕ ਹੈ ਸ਼ਾਹ ਜੀ।
ਮੈਂ ਨਾ ਚੱਕ ਦੋ ਫੱਟੇ ਰਮਾਨ ਨਾਲ, ਟਾਈਮ ਨਾਲ ਵੀਡੀਓ ਪੈਂਦਾ ਸਾਰੀ ਵੀਰਾਂ ਨੇ ਅੱਜ ਵੇਖਿਓ, ਪਟਾਕੇ ਪਾ ਦੇਣੇ ਫੜ ਕੇ।
48 48 ਦਾ ਕੰਮ ਜਾਂ। ਠੀਕ ਆ।
ਹਾਂਜੀ, ਬਾਕੀ ਵੀਰ ਜੀ ਵੀਰ ਭਰਾ ਕਈ ਫੋਨ ਕਰਦੇ ਆ, ਕਿਸੇ ਨਾਲ ਨਹੀਂ ਮਾਲ ਵੀਰ ਜੀ ਲਿਆ ਹੁੰਦਾ ਬਾਹਰ, ਫਿਰ ਜਦੋਂ ਮਾਲ ਵੇਚ ਜਾਂਦਾ ਕਈ ਵੀਰ ਭਰਾ ਫੋਨ ਕਰਦੇ ਆ।
ਤੇ ਬਾਕੀ ਇਹ ਆ ਵੀ ਚਲੋ। ਹਾਂਜੀ ਹਾਂਜੀ,
ਬਾਕੀ ਇੱਕ ਅੱਧਾ ਦਿਨ ਕੋਈ ਵੀਰ ਭਰਾ ਵੇਟ ਕਰ ਲਿਆ ਕਰੇ।
ਠੀਕ ਆ।
ਚਲੋ ਇਹ ਵੀ ਮਾਲ ਆ ਹੀ ਜਾਂਦਾ ਵਾ। ਹੁਣ ਤੁਹਾਨੂੰ ਪਤਾ ਵੀ ਵੀਰ ਐਂ ਜੀ ਡੀਕਾਂ ਜਿਹਾ ਫੋਨ ਕਰਦੇ ਰੋਜ਼ ਵੀ ਕਿੱਦਣ ਵੀਡੀਓ ਪੈਣੀ ਆ।
ਹਾਂਜੀ, ਠੀਕ ਹੈ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਕੇ ਤੇ ਆਪਣੀ ਮਰਜ਼ੀ ਨਾਲ ਹੀ ਖੜੇ ਜੀ।